ਪੰਜਾਬੀ ਸਿੰਗਰ ਨਿਮਰਤ ਖ਼ੈਰਾ ਨੂੰ ਵਿਆਹ ਕਰਾਉਣ ਲਈ ਕੈਸਾ ਮੁੰਡਾ ਚਾਹੀਦਾ ਹੈ? ਖੁਦ ਨਿਮਰਤ ਖ਼ੈਰਾ ਨੇ ਕਿਹਾ ਹੈ ਕਿ ਜਿਸ ਮੁੰਡੇ 'ਚ ਹੋਣਗੀਆਂ ਇਹ ਕੁਆਲਟੀਆਂ, ਮੈਂ ਉਹਦੇ ਨਾਲ ਹੀ ਕਰਾਵਾਂਗੀ ਵਿਆਹ। ਦਰਅਸਲ ਦੋਸਤੋ, ਨਿਮਰਤ ਖ਼ੈਰਾ ਦੀ ਉਮਰ 32 ਸਾਲ ਹੋ ਚੁੱਕੀ ਹੈ ਤੇ ਹੁਣ ਬੜੇ ਜ਼ਿਆਦਾ ਲੋਕ ਉਹਨਾਂ ਨੂੰ ਸਵਾਲ ਕਰਦੇ ਨੇ ਕਿ ਇਸ ਉਮਰ 'ਚ ਜ਼ਿਆਦਾਤਰ ਕੁੜੀਆਂ ਵਿਆਹ ਕਰਾ ਹੀ ਲੈਂਦੀਆਂ ਨੇ ਤੇ ਨਿਮਰਤ ਖ਼ੈਰਾ ਵਿਆਹ ਕਦੋਂ ਕਰਾਉਣਗੇ ਤੇ ਉਹਨਾਂ ਨੂੰ ਕਿਵੇਂ ਦਾ ਮੁੰਡਾ ਪਸੰਦ ਹੈ। ਤਾਂ ਲੋਕਾਂ ਵੱਲੋਂ ਬਾਰ-ਬਾਰ ਇਹ ਸਵਾਲ ਪੁੱਛੇ ਜਾਣ ਤੇ ਹੁਣ ਨਿਮਰਤ ਖ਼ੈਰਾ ਇਸ ਬਾਰੇ 'ਚ ਖੁਦ ਬੋਲ ਪਏ ਨੇ। ਤੁਸੀਂ ਜਾਣਦੇ ਹੀ ਹੋ, ਨਿਮਰਤ ਖ਼ੈਰਾ ਇੱਕ ਸਾਦਗੀ ਵਾਲੇ ਪਰਸਨ ਨੇ ਤੇ ਸੂਟ ਜਾਂ ਸਾਦਾ ਪਹਿਰਾਵਾ ਹੀ ਉਹਨਾਂ ਤੇ ਜ਼ਿਆਦਾ ਜੱਚਦਾ ਹੈ ਤੇ ਵਿਆਹ ਕਰਾਉਣ ਨੂੰ ਲੈ ਕੇ ਵੀ ਉਹਨਾਂ ਦੀ ਸੋਚ ਕੁਝ ਐਸੀ ਹੋਈ ਹੈ। ਨਿਮਰਤ ਖ਼ੈਰਾ ਕਹਿੰਦੇ ਨੇ ਕਿ ਮੈਨੂੰ ਮੁੰਡਾ ਐਸਾ ਚਾਹੀਦਾ ਹੈ ਜਿਹੜਾ ਹਰ ਕੁੜੀ ਦੀ ਰਿਸਪੈਕਟ ਕਰੇ। ਇਹ ਨਹੀਂ ਕਿ ਜੇ ਉਹ ਮੇਰਾ ਹੈ ਤਾਂ ਮੇਰੀ ਰਿਸਪੈਕਟ ਕਰੇ, ਉਹਦਾ ਫਰਜ਼ ਹੈ ਕਿ ਉਹ ਹਰ ਕੁੜੀ ਦੀ ਰਿਸਪੈਕਟ ਕਰੇ। ਐਸਾ ਮੁੰਡਾ ਹੀ ਜੋ ਆ ਮੈਨੂੰ ਚਾਹੀਦਾ ਹੈ। ਸੋ ਵਿਆਹ ਵਾਲੇ ਸਵਾਲ ਦੇ ਬਾਰੇ 'ਚ ਨਿਮਰਤ ਖ਼ੈਰਾ ਨੇ ਕੁਝ ਐਸਾ ਜਵਾਬ ਦਿੱਤਾ ਹੈ। ਦਰਅਸਲ ਬੜੇ ਜ਼ਿਆਦਾ ਨਿਮਰਤ ਖ਼ੈਰਾ ਦੇ ਫੈਨ ਉਹਨਾਂ ਦੀਆਂ ਪੋਸਟਾਂ ਥੱਲੇ ਕਮੈਂਟ ਕਰਦੇ ਨੇ, ਪਰਸਨਲੀ ਉਹਨਾਂ ਨੂੰ ਮੈਸੇਜ ਕਰਦੇ ਨੇ ਤੇ ਲਗਾਤਾਰ ਇਹ ਸਵਾਲ ਉਹਨਾਂ ਨੂੰ ਪੁੱਛਿਆ ਜਾਂਦਾ ਸੀ ਕਿ ਉਹ ਵਿਆਹ ਕਦੋਂ ਕਰਾਉਣਗੇ ਤੇ ਉਹਨਾਂ ਨੂੰ ਕੈਸਾ ਮੁੰਡਾ ਚਾਹੀਦਾ ਹੈ। ਸੋ ਇਹ ਤਾਂ ਹੁਣ ਇੱਕ ਇੰਟਰਵਿਊ 'ਚ ਨਿਮਰਤ ਖ਼ੈਰਾ ਨੇ ਦੱਸਤਾ ਹੈ ਕਿ ਕੈਸਾ ਮੁੰਡਾ ਉਹਨਾਂ ਨੂੰ ਚਾਹੀਦਾ ਹੈ, ਪਰ ਉਹ ਵਿਆਹ ਕਦੋਂ ਕਰਾਉਣਗੇ, ਇਹਦੇ ਬਾਰੇ 'ਚ ਕੁਝ ਵੀ ਫਿਕਸ ਪਤਾ ਨਹੀਂ ਹੈ। ਕੁੜੀ ਦੀ ਸੋਚ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।